ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਕਰਦੇ ਹਾਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਅੱਜ ਦੇਖ ਸਕਦੇ ਹਾਂ ਕਿਵੇਂ ਧੁੰਦ ਹੋਈ ਹੋਈ ਆ ਪੂਰੀ। ਤੇ ਅੱਜ 8:45 ਦਾ ਟਾਈਮ ਹੋ ਗਿਆ। ਤੇ ਬਾਕੀ ਦੇਖਦੇ ਹਾਂ ਜਿਹੜਾ ਆਪਣੇ 5 ਕੁ ਕਨਾਲ ਅੱਧਾ ਕਿੱਲਾ ਘਰਾਂ ਕੋਲੇ ਆ, ਪਾਣੀ ਲਾਇਆ ਸੀ ਜਿਹੜਾ ਬਾਅਦ ਚ ਹੁਣ ਆਲੂਆਂ ਨੂੰ ਪਿੰਡ। ਤੇ ਦੇਖਦੇ ਹਾਂ, ਉਹ ਤੇ ਸਪਰੇਅ ਨਹੀਂ ਕੀਤੀ ਸੀਗੀ, ਵੀ ਦੇਖਦੇ ਹਾਂ ਨਿਕਲਣ ਲੱਗ ਗਏ ਕਿ ਨਹੀਂ। ਤੇ ਸਪਰੇਅ ਉੱਤੇ ਲੇਟ ਕਰਾ ਲਈ ਸੀਗੀ, ਵੀ ਉਹ ਚ ਪਾਣੀ ਲੇਟ ਲਾਇਆ ਕਰਕੇ ਵੀ ਕੱਖ ਜੇ ਫਿਰ ਹਰੇ ਨਹੀਂ ਹੋਣੇ ਚੱਜ ਨਾਲ। ਤੇ ਬਾਹਰਲੇ ਖੇਤ ਤਾਂ ਹੋ ਗਿਆ ਸੀਗਾ ਸਪਰੇਅ ਦਾ ਕੰਮ ਕੱਲ੍ਹ। ਤੇ ਬਾਕੀ ਖਾੜੇ ਪੈਲੀ ਕਰਿਆ ਸੀ ਤਿਆਰ। ਤੇ ਬਾਕੀ ਦੇਖ ਕੇ ਆਉਂਦੇ ਬਾਹਰਲੇ ਖੇਤ ਵੀ। ਤੇ ਉਦੋਂ ਰੀਪਰ ਫੇਰਿਆ ਸੀਗਾ ਬਾਸਮਤੀ ਤੇ ਵੀ, ਨਾਲ ਹੀ ਫੇਰਤਾ ਸੀ ਉਦਣ। ਤੇ ਹੁਣ ਸੁੱਕਣਾ ਤਾਂ ਐਸਾ ਵੈਸਾ ਹੀ ਆ, ਪਰ ਹੈਗੇ ਆ 2-3 ਦਿਨ ਹਜੇ ਹੋਰ ਦੁਬਾਰਾ ਰੀਪਰ ਫੇਰਨ ਨੂੰ। 2 ਦਿਨ ਤਾਂ ਹੋ ਗਿਆ ਰੀਪਰ ਫੇਰੇ ਨੂੰ। ਤੇ ਬਾਕੀ ਦੇਖਦੇ ਆ, ਮੈਂ 2-3 ਦਿਨ ਹੋਰ ਕੱਢ ਦਿੰਦੇ ਆ ਤੇ ਉਹਦੀਆਂ ਵੀ ਗੱਠਾਂ ਹੀ ਬੰਨ੍ਹਣੀਆਂ ਵਾ। ਤੇ ਹਵਾ ਚੱਲ ਪਈ ਆ ਤੇ ਦੇਖੋ ਧੂੰਆਂ ਜਿਹਾ ਇਹ ਨਿਕਲ ਜੂਗਾ ਕਿ ਨਹੀਂ, ਲੱਗ ਜੂ ਪਤਾ ਹਵਾ ਨਾਲ। ਤੇ ਅੱਜ ਤਾਂ ਜਾਣੀ ਸਿਆਲਾਂ ਵਾਲਾ ਦਿਨ ਕਰਤਾ ਪੂਰਾ, ਮੌਸਮ ਚੇਂਜ ਹੋਣ ਲੱਗ ਗਿਆ। ਪਰਸੋਂ ਕੁ ਤੱਕ ਸਪਰੇਅ ਕਰਾ ਦਾਂਗੇ। ਤੇ ਬਰੀਕ ਜਿਹਾ ਕਚਰ ਫਚਰ ਜਿਹਾ ਹੋਣ ਲੱਗ ਗਿਆ ਵਿੱਚ, ਚਪੱਤੀ ਜਿਹੀ ਹੋਣੀ ਆ ਹੁਣ। ਤੇ ਬਾਕੀ ਠੰਡ ਨਾਲ ਇਹ ਵੈਸੇ ਹੁਣ ਮਰ ਵੀ ਜਾਣੀ ਆ, ਤੇ ਜਿਹੜੀ ਮਾੜੀ ਮੋਟੀ ਹੋਈ ਤੇ ਉਹ ਸਪਰੇਅ ਨਾਲ ਚੱਕੀ ਜਾਣੀ ਆ। ਹਜੇ ਆਲੂ ਨਿਕਲਦੇ ਨਹੀਂ, ਪਰਸੋਂ ਨੂੰ ਕਰਾ ਦਾਂਗੇ ਦੇਖ ਕੇ ਜੇ। ਅੱਧਾ ਕਿੱਲਾ ਇਹੀ ਰਹਿੰਦਾ ਵਾ ਸਪਰੇਅ ਨੂੰ। ਤੇ ਬਾਕੀ ਧੁੰਦ ਪੂਰੀ ਸੰਘਣੀ ਹੋਈ ਹੋਈ ਆ, ਰੋਡਾਂ ਤੇ ਪ੍ਰੋਬਲਮ ਹੋਊ ਅੱਜ ਟ੍ਰੈਫਿਕ ਨੂੰ। ਪਰਾਲੀ ਹਜੇ ਉਦਾਂ ਹੀ ਝਾਕਦੀ ਹੈ ਜਿਵੇਂ ਹੁਣ ਵੱਢੀ ਹੁੰਦੀ ਹੈ, ਹਰੀ ਕਚਾਰ ਪਈ ਆ ਪੂਰੀ, ਕਿਉਂਕਿ ਬਾਸਮਤੀ ਪੂਰੀ ਕੱਚ ਵਰਗੀ ਸੀਗੀ। ਤੇ ਬਾਕੀ ਦਾਣਾ ਪੱਕ ਗਿਆ ਸੀ ਉਹਦਾ, ਤੇ ਪਰ ਪਰਾਲ ਉਹਦਾ ਪੂਰਾ ਸੀਗਾ। ਤੇ ਪਹਿਲਾਂ ਇਹ ਦੇਖਣ ਨੂੰ ਲੱਗਦੀ ਹਲਕੀ ਰਹੂਗੀ, ਪਰ ਮੇਰੇ ਹਿਸਾਬ ਨਾਲ ਪੂਰੀ ਗੁੱਡ ਰਹਿ ਜਾਣੀ ਆ ਇਹ। ਤੇ ਬਾਕੀ ਲੱਗ ਜੂ ਪਤਾ ਹੁਣ। ਕੱਲ੍ਹ ਖਿਲਾਰਤੀ ਸੀਗੀ ਤੇ ਅੱਜ ਢਕੀ ਪਈ ਆ ਵੈਸੇ, ਉਦਾਂ ਹੀ ਢੇਰੀ ਨਹੀਂ ਇਕੱਠੀ ਨਹੀਂ ਕੀਤੀ, ਮਤਲਬ ਪੱਲੜ ਦੇ ਕੇ ਉਦਾਂ ਹੀ ਢੱਕਤੀ ਸੀ, ਪੱਲੜ ਸੀਗੇ ਆਪਣੇ ਕੋਲ। ਸਕੂਟਰ ਦਾ ਵੈਸੇ ਨਜ਼ਾਰਾ ਪੂਰਾ ਇਹਦਾ, ਜਿਵੇਂ ਆਪਾਂ ਖਾੜੇ ਤੱਕ ਚਲਾਉਂਦੇ ਆ ਨਾ, ਤੇ ਦੋ ਗੇੜੇ ਲਾ ਦਿੰਦਾ ਖਾੜਿਓਂ ਵਧੀਆ ਦੋ ਬੰਦਿਆਂ ਨਾਲ, ਤੇ ਵਧੀਆ ਬੈਟਰੀ ਕੱਢਦੀ ਆ ਹਜੇ ਤੱਕ ਤਾਂ, ਤੇ ਜਾਣੀ ਪੂਰਾ ਰਿਸਪੌਂਸ ਦੇ ਰਹੀ ਆ। ਤੇ ਪੰਪ ਮੂਹਰ ਦੀ ਲੰਘ ਜਾਈਦਾ, ਜ਼ਿਆਦਾ ਨਹੀਂ ਰਹਿੰਦਾ, ਅੱਗੇ ਫਿਕਰ ਹੀ ਰਹਿੰਦਾ ਸੀਗਾ। ਤੇ ਬਾਕੀ ਐਵਰੇਜ ਤਾਂ ਇਹਦੀ ਕੱਢੀ ਨਹੀਂ ਵੀ ਮੀਟਰ ਤੋਂ ਲਾਈਟ ਖਿੱਚਦੀ ਕਿੰਨੀ ਹੈਗਾ ਜਦੋਂ ਚਾਰਜਿੰਗ ਕਰਦੀ ਆ। ਤੇ ਬਾਕੀ ਲੋਟ ਆ ਕੰਮ ਜਾਣੀ ਉਹ ਤਾਂ, ਰੌਲਾ ਰੱਪਾ ਹੈ ਨਹੀਂ ਇਹਦਾ। ਆਲੂ ਲੱਗ ਗਏ ਵਿੱਚ ਵਿੱਚ ਦਿਖਾਈ ਦੇਣ, ਤੇ ਕੱਲ੍ਹ ਕੁ ਨੂੰ ਜ਼ਿਆਦਾ ਆ ਜਾਣਗੇ ਜਿਹੜੇ ਜ਼ਿਆਦਾ ਆਲੂ ਨੇੜੇ ਪਿਆ ਹੁੰਦਾ ਤੇ ਉਹ ਦਿਸਣ ਲੱਗ ਗਿਆ। ਤੇ ਪੇਪੜੀ ਸਾਰੀ ਉੱਠ ਖੜੀ ਆ, ਦੇਖ ਸਕਦੇ ਨਿਕਲ ਗਏ ਆਲੂ।
ਆਹ ਸਾਰੀ ਪੇਪੜੀ ਹੈ ਜਿਹੜੀ ਉੱਠੀ ਹੋਈ ਆ, ਵੱਟਾਂ ਬੇਈਆਂ ਛੱਡ ਗਈਆਂ ਤੇ ਵਿੱਚ ਆਲੂ ਬਾਹਰ ਦਿਖਾਈ ਦੇਣ ਲੱਗ ਗਿਆ। ਜਾਣੀ ਕੱਲ੍ਹ ਵਧੀਆ ਆਪਣੀ ਸਪਰੇਅ ਹੋ ਗਈ। ਝੋਨਾ ਜਿਹਾ ਸੀਗਾ ਵਿੱਚ ਤੇ ਮੱਚ ਜਾਣਾ ਹੁਣ ਬਸ। ਤੇ ਬਾਕੀ ਸਿਰਿਆਂ ਤੇ ਖੰਡੀ ਖੁੰਡੀ ਜੀ ਆ ਤੇ ਕੇਰਾਂ ਸਾਫ਼ ਹੋ ਜਾਣਾ ਖੇਤ ਸਾਰਾ। ਬਸ ਟਾਈਮ ਹੀ ਸੀ ਇਹਦਾ, ਬਸ ਅੱਜ ਤੋਂ ਬਾਅਦ ਲੇਟ ਹੀ ਹੈ ਜਾਣੀ। ਤੇ ਮਾੜਾ ਮੋਟਾ ਪੱਤੇ ਤੇ ਪੈ ਜਾਂਦੀ ਹੈ ਨਾ ਸਪਰੇਅ, ਉਦੋਂ ਫਿਰ ਦਬ ਜਾਂਦੇ ਆਲੂ। ਪਰ ਜਿਵੇਂ ਅੱਜ ਵੀ ਇਹ ਤੇ ਆਪਾਂ ਕਰ ਦਈਏ, ਜਿਵੇਂ ਇੰਨੇ ਕੁ ਨਿਕਲੇ ਹੋਏ ਆ 2-4%, ਤੇ ਇਹਨੂੰ ਕੋਈ ਬਾਹਲਾ ਚੱਕਰ ਨਹੀਂ ਪੈਂਦਾ ਹੁੰਦਾ ਆਲੂਆਂ ਨੂੰ, ਇੰਨਾ ਕੁ ਚੱਲ ਜਾਂਦਾ। ਕਹਿਣ ਦਾ ਮਤਲਬ ਜਦੋਂ ਨਵੇਂ ਪੱਤੇ ਨਿਕਲਦੇ ਆ ਤੇ ਉਹ ਫਿਰ ਚੱਲ ਪੈਂਦੇ ਆ ਉਹਦੇ ਨਾਲ ਜਾਣੀ ਬੇਲ, ਤੇ ਬਾਕੀ ਨਿਕਲੇ ਆਉਣਗੇ। ਕੱਲ੍ਹ ਕੁ ਤਾਈਂ ਪੂਰੇ ਦਿਖਾਈ ਦੇਣ ਲੱਗ ਜਾਣਗੇ। ਤੇ ਹੁਣ ਕੋਲੋਂ ਜੇ ਬਹਿ ਕੇ ਪਤਾ ਲੱਗਦਾ, ਇੱਕ ਆਹ ਧੁੰਦ ਜਿਹੀ ਕਰਕੇ ਘੱਟ ਦੀਂਹਦੇ ਆ। ਤੇ ਬਾਕੀ ਰੀਪਰ ਫੇਰਤਾ ਸੀ ਇਹ ਤੇ ਵੀ, ਤੇ ਅੱਜ ਪਤਾ ਨਹੀਂ ਕਿ ਸੂਰਜ ਦਿਖਾਈ ਦਊ ਜਾਂ ਨਹੀਂ, ਪਤਾ ਲੱਗੂਗਾ ਦਿਨੇ। 9, 9:15 ਦਾ ਟਾਈਮ ਹੋ ਗਿਆ ਤਕਰੀਬਨ ਹੁਣ। ਇਹ ਪਰਾਲੀ ਥੋੜ੍ਹੀ ਜਿਹੀ ਘੱਟ ਝਾਕਦੀ ਆ, ਉਹ ਜ਼ਿਆਦਾ ਝਾਕਦੀ ਆ, ਕਿਉਂਕਿ ਇਹ ਉਦਣ ਥੋੜ੍ਹੀ ਜਿਹੀ ਵੱਢਤੀ ਸੀਗੀ, ਦਿਨ ਖੜ੍ਹੇ ਜੇ, ਮਤਲਬ ਜਿਵੇਂ ਇਹਨੂੰ ਲੱਗ ਗਈ ਸੀ ਧੁੱਪ, ਜਿਵੇਂ 2 ਘੰਟੇ ਕਹਿ ਲਈਏ ਆਪਾਂ ਨਾ, ਘਸਮੈਲਾ ਜਿਹਾ ਰੰਗ ਹੋ ਗਿਆ ਇਹਦਾ, ਤੇ ਉਹ ਹਰੀ ਪਈ ਆ ਹਜੇ। ਉੱਥੇ ਵੀ ਪਰਸੋਂ ਕੁ ਨੂੰ ਸਪਰੇਅ ਕਰਾ ਦਈਏ। ਮੈਂ ਕਹਿੰਦਾ ਅੱਧੇ ਕਿੱਲੇ ਤੇ ਉਹ ਹੋ ਗਈ ਹਰੀ ਜੀ, ਜਿਹੜੀ ਬੂਟੀ ਜੀ ਹਰੀ ਹੋਣੀ ਸੀ, ਖੰਡੀ ਖੁੰਡੀ ਜੀ। ਦੇਖ ਕੇ ਬਾਹਰ ਤਾਂ ਦਿਸਣ ਲੱਗ ਗਏ ਆਲੂ, ਇੱਧਰ ਨਹੀਂ ਦਿਸਦੇ ਹਜੇ। ਫੇਰ ਤਾਂ ਤੇਰੇ ਢੇਰੀ ਥੋੜ੍ਹੀ ਰਹਿ ਜਾਣੀ ਆ ਉਹ।
ਆਹੀ ਚੱਕਣ ਵਾਲੇ ਹੈ ਮੈਨੂੰ ਤਾਂ।
ਫਿਰ ਉੱਚੀ ਕਰ ਦੇ ਇਹਨੂੰ, ਉੱਚੀ ਕਰ ਦੋ ਭੋਰਾ।
ਹਾਂ, ਜਿੱਥੇ ਕਿ ਪੈਰ ਧਰਿਆ ਹੈ ਨਾ, ਉੱਥੋਂ ਸੇ ਉੱਚੇ ਉਹਨੂੰ ਕਰ ਦਾਂਗੇ।
ਇਹਨੂੰ ਪੁੱਛ ਲਈਂ ਫਿਰ ਤਾਂ, ਇਹਨੂੰ ਹੀ ਦੇ ਦਿਓ ਪੁੱਛ ਕੇ ਫਿਰ ਬਾਅਦ ਚ, ਥੋੜ੍ਹੀ ਰਹਿ ਗਈ। ਤੇ ਆਹੀ ਰਹਿ ਗਿਆ ਕੰਮ ਇਹਨਾਂ ਦਾ ਥੋੜ੍ਹਾ ਜਿਹਾ। ਤੇ ਇੱਧਰਲੇ ਵੀ ਲੈ ਗਏ ਬੰਦੇ ਆਲੂ ਵਾਲੇ ਚੱਕ ਕੇ ਪਰਾਲੀ, ਤੇ ਜਾਣੀ ਬੁਕਿੰਗ ਚੱਲੀ ਜਾਂਦੀ ਆ। ਤੇ ਪਿੰਡ ਬਾਸਮਤੀ ਦੀ ਦੇਖਦੇ ਆ ਉਹਦਾ ਕੀ ਹੱਲ ਕਰਦੇ ਆ। ਤੇ ਬਾਕੀ ਬਾਸਮਤੀ ਅੱਜ ਖਿਲਾਰਤੀ ਆ, ਮੇਸੀ ਕਹਿੰਦਾ ਹੁਣ ਪੱਲੜ ਜਿਹਾ ਲਾਹਤਾ ਸੀ ਕੇਰਾਂ, ਪਰ ਧੁੰਦ ਜਿਹੀ ਹੈਗੀ ਆ, ਪਰ ਪਾਣੀ ਵਾਲੀ ਨਹੀਂ ਹੈ, ਧੂੰਆਂ ਟਾਈਪ ਜਿਹਾ ਸਾਰਾ ਕੁਝ, ਪਤਾ ਹੀ ਨਹੀਂ, ਮਿਕਸ ਅਪ ਜਿਹਾ ਹੋਇਆ ਪਿਆ ਸਾਰਾ। ਤੇ ਬਾਬੂ ਆ ਡਿਊਟੀ ਤੇ ਅੱਜ। ਤੇ ਥੋੜ੍ਹੀਆਂ ਜਿਹੀਆਂ ਸਿੱਲੀਆਂ ਕਰਕੇ ਨਾ ਇਹ ਚੁਕਾਉਣੀਆਂ ਪੈਂਦੀਆਂ ਵਾ, ਗੱਠਾਂ ਭਾਰੀਆਂ ਵਾ ਥੋੜ੍ਹੀਆਂ ਜਿਹੀਆਂ। ਤੇ ਬਾਕੀ ਕਣਕ ਦੀ ਕਰਦੇ ਆ ਤਿਆਰੀ ਫਿਰ 303 ਦੀ, ਤੇ ਇਹਨੂੰ ਵਾਹ ਕੇ ਫਿਰ ਪਰਸੋਂ ਕੁ ਨੂੰ, ਕੱਲ੍ਹ ਨੂੰ ਦੇਖਦੇ ਆ ਜਾਂ ਫਿਰ ਪਰਸੋਂ ਨੂੰ ਵਾਹ ਕੇ ਤਵੀਆਂ ਨਾਲ ਕੇਰਾਂ ਸੁਹਾਗਾ ਮਾਰਨਾ, ਫਿਰ ਰੂਟਾਵੇਟਰ ਨਾਲ ਵਾਹ ਕੇ ਸੁਹਾਗਾ ਮਾਰ ਕੇ ਤੇ ਇਹਨੂੰ ਬਿਜਾਈ ਕਰਨੀ ਹੈ ਡਰਿੱਲ ਨਾਲ, ਟੌਰ ਨਾਲ ਬੀਜਣੀ ਹੈ ਇਹ ਆਪਾਂ।
ਇੱਧਰ ਪੁਲ ਜਿਹੜਾ ਆਪਣਾ ਢੋਲਣ ਵਾਲਾ ਰੋਮੀ ਨੂੰ ਇੱਧਰ ਸੇਮ ਤੇ ਆ, ਖਾੜੇ ਰਾਹ ਨਿਕਲਦਾ। ਤੇ ਇਹ ਖੂੰਜੇ ਤੇ ਲਾ ਤੀ ਏ ਪਰਾਲੀ ਤੇ ਮੇਸੀ ਲੈ ਕੇ ਆਉਂਦਾ ਤੇ ਉੱਧਰ ਬਚ ਗਈਆਂ ਥੋੜ੍ਹੀਆਂ ਜਿਹੀਆਂ ਗੱਠਾਂ, ਅੱਧੀ ਕੁ ਟਰਾਲੀ, ਤੇ ਨਾਲ ਇਹਨੇ ਦੂਜੀ ਪਰਾਲੀ ਚੱਕਣੀ ਆ। ਤੇ ਇੱਕ ਕਿੱਲਾ ਰਹਿ ਗਿਆ ਪਰੇ, ਉਹ ਵੀ ਆਉਂਦੇ ਆ ਬੰਦੇ ਚੱਕਣ ਵਾਲੇ। ਤੇ ਫਿਰ ਕੱਲ੍ਹ ਨੂੰ ਇਹਨੂੰ ਵਾਹ ਕੇ ਕਰਦੇ ਆ ਤਿਆਰ ਕਣਕ ਵਾਲੀ ਪੈਲੀ ਵੀ, ਤੇ ਆਲੂ ਬੀਜਣੇ ਪਹਿਲਾਂ। ਤੇ ਇੱਧਰੋਂ ਵਿਹਲੇ ਹੋਣਗੇ ਇਹ, ਤੇ ਚੱਲਦੇ ਆ ਮੋਟਰ ਤੇ ਫਿਰ। ਆਲੂ ਲੋਡ ਕਰ ਆਂਦਾ ਜੀ, ਕਰਨਾ ਹਜੇ? ਕਰਦਾ ਜੀ ਸੁਬਹ। ਰੇਹ ਲੱਦਣ ਵਾਲਾ ਹੋਣਾ ਨਾ?
ਨਾ, ਸਾਰਾ।
ਲੱਦਿਆ ਖੜਾ? ਫਿਰ ਉਹ ਗਿੱਲਾ ਨਹੀਂ ਹੋਊਗਾ ਹੁਣ?
ਗਿੱਲਾ ਕੀ?
ਧੁੰਦ ਨਾਲ।
ਹਾਂ, ਮਾੜਾ ਮੋਟਾ ਉਹ ਜੋ
ਮਨੋਜ ਕੀ ਕਰਦਾ ਉੱਥੇ ਫਿਰ?
ਉਹ ਰੋਟੀ ਬਣਾ ਕੇ, ਸਰਦਾਰ ਕੇ ਰੋਟੀ ਖਿਵਾ ਕੇ ਉੱਥੇ ਪੱਲਰ ਉੱਲਰ ਹਟਾਊ।
ਅੱਛਾ। ਚੱਲੇ ਆਂ ਲੈ ਕੇ ਜਿੰਦਰਾ, ਇੱਧਰੋਂ ਹਲ ਕੱਢਣੇ ਆ। ਪਹਿਲਾਂ ਸਕੀਮ ਵਾਹੁਣ ਦੀ ਸੀ ਹਲਾਂ ਨਾਲ, ਤੇ ਮੇਸੀ ਨੇ ਹਲ ਪਾ ਕੇ ਖੜ੍ਹਾਤਾ ਸੀਗਾ ਸਵੇਰੇ, ਤੇ ਪਰ ਹੁਣ ਵਾਹੁਣੀ ਨਹੀਂ ਗੀ, ਤੇ ਇਦਾਂ ਹੀ ਤਿਆਰ ਹੀ ਆ ਪੈਲੀ। ਤੇ ਵਾਹੁਣੀ ਤਾਂ ਸੀ ਹਲਾਂ ਨਾਲ ਵੀ ਜਿਹੜਾ ਸਿੰਗਲ ਹਲ ਫੇਰਨਾ, ਤੇ ਉਹਦੇ ਕਰਕੇ ਵਾਹੁਣੀ ਸੀਗੀ ਆਪਾਂ, ਤੇ ਨਹੀਂ ਫਿਰ ਦੂਜੀ ਖਾਲੀਆਂ ਵਿੱਚ ਦੀ ਪਾਣੀ ਨਿਕਲਣ ਲੱਗ ਜਾਂਦਾ ਜੇ ਆਪਾਂ ਉਦਾਂ ਹੀ ਬੀਜ ਦਿੰਦੇ ਆ ਹਲ ਮਗਰੋਂ ਫੇਰ ਕੇ। ਤੇ ਤਾਂ ਕਰਕੇ ਸਕੀਮ ਬਦਲਤੀ ਸੀਗੀ ਵੀ ਫਿਰ ਵਾਹੁਣ ਦੀ ਵੀ ਲੋੜ ਨਹੀਂ ਹੈਗੀ, ਪੈਲੀ ਬਣੀ ਹੋਈ ਆ ਪੂਰੀ। ਤੇ ਹੁਣ ਚੱਲਦੇ ਆਂ ਲੈ ਕੇ ਜਿੰਦਰਾ, ਉਹ ਖਾਲ ਪਾਉਣੀ ਆ ਇੱਕ ਸੇਮ ਦੇ ਨਾਲ। ਇੱਥੋਂ ਵੀ ਗਿੱਲੀ ਹੋਣੀ ਆ, ਪਰੇ ਨਿਕਲਣ ਲੱਗ ਜਾਣੀ ਆ ਮਿੱਟੀ। ਤੰਗ ਕੀਤਾ ਹੋਇਆ ਵਾ। ਕਾਹਤੋਂ ਕੀਤਾ ਸੀ?
ਇਹ ਪਾਇਆ ਸੀ ਬਾਰੇ ਚੌੜਾ ਕਰਤਾ ਸੀ।
ਫੇਰ ਹੁਣ ਖਾਲ ਪਾਉਣਾ ਸੀ ਫੇਰ। ਬਸ ਇਹਨੂੰ ਪਾ ਕੇ ਸਾਰ ਲਓ, ਬਸ ਸਹੀ ਆ। ਗਾਂਹ ਨੂੰ ਝੋਨਾ ਹਟ ਹੀ ਜਾਣਾ ਤੁਹਾਡਾ, ਬਸ ਜੋ ਝੋਨਾ ਹਟ ਗਿਆ, ਪਾਣੀ ਨਿਕਲੇ ਤਾਂ ਗਾਂਹ ਬੀਜਿਆ ਕਰਾਂਗੇ, ਮੱਕੀ ਬੀਜਣਾ ਆਪਾਂ, ਉਦੋਂ ਹੋਣਾ ਕੁਛ ਨਹੀਂ, ਉਹ ਨਿਕਲ ਹੀ ਜਾਣਾ ਵਿੱਚ ਦੀ। ਸਮਝ ਗਿਆ ਕਿ ਨਹੀਂ? ਬਸ।
ਵੱਟਾਂ ਤਾਂ ਸਹੀ ਬਣਦੀਆਂ ਪੂਰੀ ਐਨ, ਨਾਲੇ ਤੇ ਸੁਹਾਗਾ ਨਹੀਂ ਮਾਰਿਆ ਬਿਲਕੁਲ ਹੀ, ਤੇ ਬਣ ਗਈ ਇਹ ਗੱਲ ਪੂਰੀ। ਤੇ ਰੋੜੀ ਵੀ ਨਹੀਂ ਤੇਰੀ ਦਿਖਦੀ ਦੁਖਦੀ ਅੱਗੇ, ਥੋੜ੍ਹੀ ਨਾ ਸੁੱਕ ਜਾਂਦੀ ਹੈ ਜਦੋਂ, ਉਦੋਂ ਰੋੜੀ ਵੀ ਬਣਦੀ ਹੈ। ਬਾਕੀ ਧੁੱਪ ਹੈ ਨਹੀਂ ਸੀ ਨਾ ਕੱਲ੍ਹ, ਹਵਾ ਲੱਗੀ ਨਹੀਂ ਇਹਨੂੰ, ਪੂਰੇ ਤੌਰ ਵੱਟਾਂ ਬਣ ਗਈਆਂ ਇਹਦੀਆਂ, ਐਨ ਭੁਰ ਗਈ ਉੱਤੋਂ। ਅਸਲੀ ਅਲਟਾਵੇਂ ਦਾ ਕੰਮ ਆ ਜਿਹੜੀ ਆਹ ਭੁਰੀ ਹੈ ਪੈਲੀ, ਅਲਟਾਵੇਂ ਕਰਕੇ ਭੁਰਨ ਲੱਗੀ ਹੈ। ਹਾਂ, ਆਹ ਜਿਹੜੀ ਆਹ ਵੱਟ ਦਾ ਮੋਟਰ ਤੇ ਹੁੰਦੀ, ਐ ਹੁੰਦੀ ਹੈ। ਨਹੀਂ, ਇਹ ਚ ਰੋੜੀ ਜਾਂਦੀ ਨਹੀਂ ਸੀ ਅੱਗੇ ਵੀ। ਦੇਖਣ ਨੂੰ ਲੱਗਦੀ ਬਣ ਗਈ, ਜਦੋਂ ਬੀਜਦੇ ਸੀ ਨਾ ਵਿੱਚ ਰੋੜੀ ਆਉਂਦੀ ਸੀ। ਹੈਂ? ਹਾਂ, ਤਵੀਆਂ ਨਾਲ ਭੁਰ ਜਾਣੀ ਆ ਬਸ। ਲੱਗਿਆ ਕੰਮ ਚਲਾਉਣ, ਪਟਾਸ ਦਾ ਦੇਤਾ ਛਿੱਟਾ ਮੂਹਰੇ ਤੇ ਵੱਟਾਂ ਵੁੱਟਾਂ ਵੀ ਹੋ ਗਈਆਂ ਚੈੱਕ ਤੇ ਮਸ਼ੀਨ ਤੋਂ ਆਲੂ ਵੀ ਚੁਕਾ ਲਿਆ ਕੇਰਾਂ। ਤੇ ਬਾਕੀ ਕਰਦੇ ਆਂ ਬੰਨੇ ਨਾਲ ਸ਼ੁਰੂ ਫਿਰ ਪਹਿਲਾ ਗੇੜਾ। ਤੇ ਵੇਟ ਕਰਤਾ ਪੂਰੇ ਮੂਹਰੇ ਪੂਰਾ। ਪੈਲੀ ਪੂਰੀ ਇੱਕ ਨੰਬਰ ਬਣੀ ਐ ਇਹ ਵੀ। ਤੇ ਬਾਕੀ ਇਹ ਆਪਣੀ ਪੈਲੀ ਤੋਂ ਕੈੜੀ ਪੈਲੀ ਆ ਥੋੜ੍ਹੀ ਜਿਹੀ, ਤੇ ਪਰ ਅਲਟਾਵਾ ਫੇਰਿਆ ਕਰਕੇ ਇਹਦਾ ਸਵਾਦ ਵੱਖਰਾ ਹੀ ਆ ਅਲਟਾਵੇ ਦਾ। ਤੇ ਪੈਲੀ ਜਾਣੀ ਭੁਰ ਜਾਂਦੀ ਆ ਤਵੀਆਂ ਨਾਲ ਦੋਹਰ ਲਾਉਣ ਨਾਲ। ਤੇ ਜਿਹੜੀ ਮੂਹਰਲੀ ਖੱਤੀ ਉਹ ਬਿਲਕੁਲ ਸੁੱਕੀ ਸੀਗੀ, ਜਿਵੇਂ ਪਿੰਡ ਪੈਲੀ ਸੁੱਕੀ ਸੀਗੀ, ਤੇ ਉਹ ਵੀ ਭੁਰ ਗਈ ਆ ਗੱਲ ਪੂਰੀ। ਮਸ਼ੀਨ ਮੱਲੋ ਮੱਲੀ ਥੱਲੇ ਜਾਂਦੀ ਆ, ਡੰਡਾ ਬਹੁਤ ਢਿੱਲਾ ਕੀਤਾ ਹੋਇਆ ਤੇ ਫੇਰ ਵੀ ਜਾਂਦੀ ਆ ਥੱਲੇ ਨੂੰ। ਤੇ ਬੰਦੇ ਲੱਗ ਗਿਆ ਖਿੱਚਣ, ਗਣੇਸ਼ ਦਾ ਕੱਲਾ ਹੀ ਪਾਉਂਦਾ ਪਟਾਸ ਮੂਹਰੇ, ਕੰਮ ਚਲਾਤਾ ਹੀ ਕੇਰਾਂ ਸਾਰਿਆਂ ਨੇ। ਬਾਕੀ ਫਿਰ ਧੁੱਪ ਵੀ ਨਿਕਲ ਹੀ ਆਈ ਅੱਜ ਥੋੜ੍ਹੀ ਜਿਹੀ, ਲੱਗਦਾ ਇਹ ਖਸਮਾਂ ਦਾ ਦਿਨ ਹੋਣਾ ਨਹੀਂ ਲੋਟ, ਤੇ ਹੋ ਸਕਦਾ ਬਾਸਮਤੀ ਕੱਲ੍ਹ ਨੂੰ ਲੈ ਕੇ ਜਾਈਏ ਜਾਂ ਫਿਰ ਟਰਾਲੀ ਲੋਡ ਕਰ ਲੈ ਕੇ ਪਰਸੋਂ ਨੂੰ ਲੈ ਜਾਵਾਂਗੇ, ਮੰਡੀ ਲੈ ਕੇ ਜਾਵਾਂਗੇ ਹੁਣ। ਕੀ ਹੋ ਗਿਆ? ਤੇ ਫਿਰ ਕੀ ਹੋ ਗਿਆ?
ਬੀ ਮੇਸੀ ਦਾ ਪੂਰਾ ਪੂਰਾ ਹੀ ਆ, ਮੈਨੂੰ ਲੱਗਦਾ ਘੱਟ ਨਾ ਜਾਣ ਇੱਕ ਦੋ ਗੱਟੂ। ਤੇ ਬਾਕੀ ਦੇਖਦੇ ਆ ਕਿੰਨਾ ਕੁ ਪਾਉਂਦੀ ਆ ਮਸ਼ੀਨ, ਕਿੱਥੇ ਕੁ ਜਾਂਦਾ ਕੰਮ। ਤੇ ਉਸ ਹਿਸਾਬ ਨਾਲ ਤਾਂ ਗੱਟੂ ਪੂਰੇ ਰੱਖੇ ਸੀ ਆਪਣੇ। ਤੇ ਬਾਕੀ ਕੁਤਰ ਮੁਤਰ ਜੇ ਜ਼ਿਆਦਾ ਪੈ ਜਾਂਦੇ। ਜਿਹੜਾ ਘੇਰਾ ਬੀਜਿਆ ਆਪਣਾ, ਇਹ 1.75 ਕਿੱਲੇ ਆ, ਤੇ ਪਰ ਬੀਜ 'ਚ 2 ਕਿੱਲੇ ਵਾਂਗੂ ਹੀ ਪੈ ਜਾਂਦਾ, ਕਿਉਂਕਿ ਤਕੋਣਾ ਵਾ ਤੇ ਡੰਡੇ ਲੰਮੇ ਹੋ ਜਾਂਦੇ ਆ। ਤਿੰਨ ਡੰਡੇ ਲੱਗਦੇ, ਸੇਮ ਵਾਲੇ ਪਾਸੇ ਡੰਡੇ ਲੰਮੇ ਆ। ਜਾਣੀ ਮਸ਼ੀਨ 'ਚ ਹੀ ਆ ਜਿਹੜਾ ਬੀ ਹੈਗਾ। ਤੇ ਇੱਕ ਗੱਟੂ ਰੱਖਿਆ ਖੂੰਜਾ ਖਾਂਜੇ ਲਾਉਣ ਨੂੰ, ਤੇ ਪੂਰਾ ਪੂਰਾ ਬੀ ਹੋਇਆ ਵਾ। ਤੇ ਬਾਕੀ ਬੰਦਾ ਲੈ ਗਿਆ ਸੀਗਾ ਗੱਟੂ, ਉਹਨੂੰ ਦੋ ਤਿੰਨ ਵੱਧ ਦੇ ਤੇ, ਤੇ ਉਹਦੇ ਨਾਲ ਹੀ ਚੱਕਰ ਪੈ ਗਿਆ ਸੀਗਾ। ਤੇ ਹੁਣ ਕੰਮ ਚੱਲ ਜੂਗਾ, ਬਸ ਨਿਬੜ ਗਿਆ ਕੰਮ। ਆਹ ਡੰਡੇ ਰਹਿ ਗਏ ਇਕੱਲੇ ਖੰਭੇ ਕੋਲੇ। ਇਹ ਮਿੱਟੀ ਭੁਰਦੀ ਬਹੁਤ ਸੀ, ਸੁੱਕੀ ਸੀ ਪੈਲੀ, ਤੇ ਵੱਟਾਂ ਜਿਹੀਆਂ ਬੰਦੀਆਂ ਮਸਾਂ ਹੀ ਬਣੀਆਂ ਇਹਦੀਆਂ, ਭੱਸੀ ਜਿਹੀ ਬਣੀ ਪਈ ਆਉਂਦਾ। ਹੋ ਗਿਆ ਵਾਹਤੀ ਸੀ ਇੱਕ ਵਾਰੀ ਵੱਧ। ਨਿਬੜ ਗਿਆ ਕੰਮ, ਦਿਨ ਛਿਪ ਗਿਆ ਤੇ ਲੱਗੇ ਸੀਗੇ 2:30 ਕੁ ਵਜੇ, 2:45 ਬੀਜਣ, ਤੇ ਪਰਾਲੀ ਦਾ ਕੰਮ ਨਿਬੜ ਗਿਆ। ਤੇ ਕੱਲ੍ਹ ਨੂੰ ਫਿਰ ਇਹਨੂੰ ਕਣਕ ਵਾਲੀ ਨੂੰ ਕਰਦੇ ਆਂ ਸ਼ੁਰੂ ਕੰਮ। ਹੁਣ ਕਣਕ ਵਾਲੀ ਵਾਹੀ ਨਹੀਂ ਪੈਲੀ ਹਜੇ ਆਪਾਂ, ਕੱਲ੍ਹ ਨੂੰ ਤਾਂ ਵੀ ਨਾ ਕਰਕੇ ਇਹਨੂੰ ਪਰਸੋਂ ਨੂੰ ਲੋਟ ਬਾਟ ਜੀ ਕਰ ਦਾਂਗੇ।